ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਇੱਕ ਵਿਆਹ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਸਾਂਝੀਆਂ ਕੀਤੀਆਂ ਨੇ ਪੱਤਰਕਾਰ ਮਨੀਸ਼ ਸਚਦੇਵਾ ਸਮਰਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਜੋ ਸੀਸੀਟੀਵੀ ਫੁਟੇਜ ਤੁਸੀਂ ਦੇਖਦੇ ਪਏ ਹੋ, ਇਹਦੇ ਵਿੱਚ ਸਾਫ਼ ਦਿਖਦਾ ਪਿਆ ਹੈ ਕਿ ਇੱਕ ਲੁਟੇਰਾ ਜਿਹੜਾ ਆ ਵੇਟਰ ਦੀ ਡਰੈਸ ਪਾ ਕੇ ਚਲਦੇ ਵਿਆਹ ਦੇ ਵਿੱਚ ਸ਼ਾਮਲ ਹੋ ਜਾਂਦਾ ਆ। ਜਦੋਂ ਵਿਆਹ ਦੇ ਵਿੱਚ ਸ਼ਾਮਲ ਹੋ ਜਾਂਦਾ ਤੇ ਚਲਦੇ ਚਲਦੇ ਹੀ ਉਹ ਉਹ ਲਾੜੇ ਦੀ ਮਾਂ ਦਾ ਪਰਸ ਲੈ ਕੇ ਜਿਹੜਾ ਆ ਉਹ ਰਫੂ ਚੱਕਰ ਹੋ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਲਾੜੇ ਦੀ ਮਾਂ ਦਾ ਪਰਸ ਚਲਦੇ ਵਿਆਹ ਦੇ ਵਿੱਚੋਂ ਵੇਟਰ ਦੀ ਡਰੈਸ ਪਾ ਕੇ ਲੁਟੇਰਾ ਜਿਹੜਾ ਆ ਲੈ ਕੇ ਨਿਕਲ ਤੁਰਦਾ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅ, ਜਦੋਂ ਗੱਲਬਾਤ ਕੀਤੀ ਤਾਂ ਪਤਾ ਚੱਲਿਆ ਕਿ ਡੇਢ ਲੱਖ ਰੁਪਈਆ ਨਗਦ ਤੇ ਪੰਜਾਹ ਹਜ਼ਾਰ ਦੇ ਕਰੀਬ ਗਹਿਣੇ ਉਸ ਪਰਸ ਦੇ ਜਿਹੜੇ ਕਿ ਉਹ ਲੈ ਕੇ ਨਿਕਲ ਗਿਆ। ਤੁਹਾਨੂੰ ਦੱਸ ਦਈਏ ਕਿ ਉਸ ਪਰਸ ਦੇ ਵਿੱਚ ਦੱਸਣਯੋਗ ਗੱਲ ਜੋ ਤੁਹਾਨੂੰ ਦੱਸ ਦਈਏ ਕਿ ਅ, ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹਦੇ 'ਚ ਇੱਕ ਵੇਟਰ ਦੀ ਡਰੈਸ ਦੇ ਵਿੱਚ ਲੁਟੇਰਾ ਚਲਦੇ ਵਿਆਹ ਦੇ ਵਿੱਚ ਵੜ ਜਾਂਦਾ ਆ ਤੇ ਲਾੜੇ ਦੀ ਮਾਂ ਦਾ ਪਰਸ ਲੈ ਕੇ ਰਫੂ ਚੱਕਰ ਹੋ ਜਾਂਦਾ ਆ। ਲਾੜੇ ਦੀ ਮਾਂ ਦਾ ਪਰਸ ਚੁੱਕਦੇ ਹੋਏ ਸੀਸੀਟੀਵੀ ਫੁਟੇਜ ਤੁਸੀਂ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਤੌਰ ਤੇ ਇੱਕ ਵੇਟਰ ਦੀ ਡਰੈਸ ਦੇ ਵਿੱਚ ਇੱਕ ਲੁਟੇਰਾ ਜੋ ਕਿ ਅ, ਉਸ ਪਰਸ ਨੂੰ ਲੈ ਕੇ ਜਿਹੜਾ ਆ ਰਫੂ ਚੱਕਰ ਹੋ ਜਾਂਦਾ ਆ। ਤਸਵੀਰਾਂ ਸਾਫ਼ ਨੇ, ਇੱਕ ਵੇਟਰ ਦੀ ਡਰੈਸ ਪਾਈ ਹੋਈ ਏ ਤੇ ਜਿਹੜਾ ਆ ਉਹ ਲੈ ਕੇ ਨਿਕਲ ਜਾਂਦਾ ਆ ਪਰਸ, ਜਿਹਦੇ ਵਿੱਚ ਡੇਢ ਲੱਖ ਨਗਦ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਹ ਹਜ਼ਾਰ ਦੇ ਕਰੀਬ ਜਿਹੜਾ ਆ ਉਹ ਅ, ਸੋਨੇ ਦੇ ਗਹਿਣੇ ਜਿਹੜੇ ਦੱਸੇ ਜਾ ਰਹੇ ਆ ਉਹਦੇ ਵਿੱਚ ਸਨ। ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਸਾਡੀਆਂ ਖਬਰਾਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਪਈਆਂ ਨੇ, ਕਮੈਂਟ ਜ਼ਰੂਰ ਕਰਿਆ ਕਰੋ, ਨਾਲ ਦੀ ਨਾਲ ਖਬਰ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।
ਸਰ, ਇੱਕ ਘਟਨਾ ਵਾਪਰੀ ਸੀ ਬੀਤੇ ਦਿਨ ਨਸੰਗੂ ਪੈਲੇਸ ਦੇ ਵਿੱਚ, ਕੀ ਮਾਮਲਾ ਜੀ ਤੇ ਕੀ ਕਾਰਵਾਈ ਹੋਈ ਹੈ?
ਜੀ। ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ।
ਅਨਨੋਨ ਤੇ ਕੀਤਾ
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਗੱਲ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ, ਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।